ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਜੀ ਕੋਟਕਪੁਰਾਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਾਈਮ ਜਿਹੜਾ ਜੀ 7 ਵਜੇ ਸਿਰਫ 2 ਮਿੰਟ ਰਹਿ ਗਏ ਆ ਤੇ ਅੱਜ ਆਈਆਂ ਜੀ ਤਿੰਨ ਟਰਾਲੀਆਂ ਤੇ ਦੇਖਦੇ ਹਾਂ ਅੱਜ ਤੂੜੀ ਕੀ ਰੇਟ ਜਾਂਦੀ ਹੈ। ਕੱਲ ਜਿਹੜੀ ਤੂੜੀ ਗਈ ਸੀ ਉਹ 350 ਤੋਂ ਲੈ ਕੇ 400 ਦੇ ਵਿੱਚ ਵਿੱਚ ਸੀਗੀ, 400 ਤੱਕ ਗਈ ਸੀ ਇੱਕ ਟਰਾਲੀ। ਅੱਜ ਤਿੰਨ ਕੁ ਨਗ ਆਏ ਆ ਕਿਉਂਕਿ ਬਈ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਆ। ਇਧਰਲੇ ਪਾਸੇ ਦੇਖੋ ਬੱਦਲ ਜਿਹੜਾ ਪੂਰਾ ਬਣਿਆ ਹੋਇਆ ਤੇ ਬਾਕੀ ਫਿਰ ਦੇਖਦੇ ਹਾਂ ਤੂੜੀ ਕਿੱਥੋਂ ਕੁ ਤੱਕ ਜਾਂਦੀ ਆ ਤੇ ਵੀਡੀਓ ਨਾਲ ਜੁੜੇ ਰਹੋ ਜੀ। ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾਮੰਡੀ।
ਆਉਣਾ ਉਹਨੇ ਕਾਹਦਾ ਜਦੋਂ ਆਏ ਨੂੰ ਬਈ ਉਹ ਤੂੰ ਤਾਂ ਹੁਣ
ਹੁਣ ਨਹੀਂ ਆਉਂਦਾ, ਆਉਂਦਾ ਫਿਰ ਵੀ ਤਾਂ ਆਉਂਦਾ ਫਿਰ ਯਾਰ।
ਝੂਠੇ ਮਾਰਦੇ
ਕੱਲ ਕਹਿੰਦੇ ਕਣੀਆਂ ਡਿੱਗੀਆਂ ਨੇ, ਮੈਂ ਕਿਹਾ ਚੱਲ ਧੁੱਪ ਨਿਕਲੀ ਦੁਪਹਿਰੇ।
ਇੰਨੇ ਟਾਈਮ ਲੱਗਦੇ ਨੇ ਬੰਦੇ ਨੂੰ ਲੱਗਿਆ ਉੱਥੋਂ ਤਾਰ ਤਾਂ ਕਹਿੰਦਾ 200 ਦੇਊਗਾ ਲਗਾ। ਕਿਹਦੀ ਹੈ ਬਾਈ? ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 300, 5, 305, 305। ਹਾਂ ਗੋਲਾ।
ਬੋਲ ਆ ਵੀ 5 10 ਲਓ ਜੀ, ਆਹ ਤੂੜੀ ਆ।
305 ਰਾਜੂ ਕਿਆ ਹੁਣੇ
ਆਖਿਆ ਉਹਨੇ।
10 10 15 20 30 35 40 45 350 55 60 65 365 ਰੁਪਏ ਬੋਲਣਾ ਬਾਈ ਕਿਨੇ 365 ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ 300 ਤੇ 65 ਰੁਪਏ ਲੱਗੀ ਹੈ ਜੀ। ਦੂਜੀ ਟਰਾਲੀ ਦੇਖਦੇ ਹਾਂ, ਚਾਰ ਨਗ ਆਏ ਟੋਟਲ ਜੀ।
ਅੰਦਰ ਦੀ ਤੂੜੀ ਬੋਲੋ ਜੀ। ਹੈ ਆ 300 300 5 10 15 20 350 350 ਹੈ 50 60 65 70 75 80 85 90 400 ਜੀ, 400 ਬੋਲਣਾ ਬਾਈ ਕਿਨੇ 400 ਰੁਪਏ।
ਲਓ ਜੀ, ਦੂਜੀ ਟਰਾਲੀ ਲੱਗੀ 400 ਰੁਪਿਆ। ਪਹਿਲੀ ਲੱਗੀ ਹੈ 300 ਤੇ 60 ਰੁਪਏ ਤੇ ਦੂਜੀ ਲੱਗ ਗਈ 400 ਰੁਪਿਆ ਤੇ ਨਗ ਰਹਿ ਗਏ ਜੀ ਸਾਰੇ ਦੋ ਆ, ਦੋ ਟਰਾਲੀਆਂ ਰਹਿ ਗਈਆਂ ਜੀ ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ। ਤਕਰੀਬਨ ਰੇਟ ਬਈ ਉਹੀ ਹੈ ਜੀ, 350 ਤੋਂ ਲੈ ਕੇ 400 ਦੇ ਵਿੱਚ ਵਿੱਚ ਕੱਲ੍ਹ ਵਾਲਾ ਰੇਟ ਹੀ ਆ ਹਜੇ ਤੱਕ ਹੈਗਾ। ਹਜੇ ਤੱਕ ਕੋਈ ਇਸ ਤੋਂ ਵੱਧ ਟਰਾਲੀ ਨਹੀਂ ਗਈ ਆ। ਦੋ ਟਰਾਲੀਆਂ ਦੇ ਵਿੱਚ ਦੇਖ ਲੈਣੇ ਆ ਜੇ ਕੋਈ ਜਾਂਦੀ ਹੈ ਤਾਂ। ਤੇ ਗਾਹਕ ਵੀ ਬਈ ਅੱਜ ਥੋੜੇ ਆਏ ਆ ਕਿਉਂਕਿ ਮੌਸਮ ਜਿਹੜਾ ਖਰਾਬ ਸੀਗਾ। ਉੱਪਰ ਦੇਖੋ ਬੱਦਲ ਜਿਹੜੇ ਬਣੇ ਹੋਏ ਆ, ਮੌਸਮ ਖਰਾਬ ਕਰਕੇ ਥੋੜਾ ਜਿਹਾ ਲੋਕ ਡਰੇ ਹੋਏ ਆ। ਤੇ
ਉਹ ਜਾਂਦਾ ਨਹੀਂ ਬਾਪੂ, ਪੁੱਛਦੇ ਆ ਦਾਦਾ ਪਾਣੀ ਆਖਿਆ ਤੈਨੂੰ ਪਾਇਆ ਕਹੀ ਇਹਨਾਂ ਦਾ ਕੀ ਪਤਾ ਪਾ ਕੇ ਲਿਆਇਆ ਹੋਵੇ।
ਦਿਖਾ ਦੀ ਬਸ, ਉਸ ਹਿਸਾਬ ਨਾਲ ਬੋਲੀ ਹੋਈ।
ਉਹਦਾ ਫਿਰ ਘਾਹ ਤਾਰ ਮੈਂ ਦੱਸਿਆ
ਬੋਲੀ ਉਸ ਹਿਸਾਬ ਨਾਲ।
ਬਾਪੂ ਆ ਬਾਲੀ ਨਾ ਨਿਕਲੇ ਜਿਹੜੀ ਆ ਸਾਈਡ ਤੋਂ ਉਹ ਸਾਈਡ ਤੋਂ ਪਿੱਛੇ ਆ ਭਰਾਵਾ, ਮੁੜ ਕੇ ਉੱਤੇ ਰੌਲਾ ਪਵੇ, ਕੀ ਫਾਇਦਾ ਬਾਈ ਯਾਰ।
ਚਲੋ
ਬੰਦਾ ਬਾਅਦ ਚ ਬਾਈ ਨੂੰ ਫੋਨ ਕਰਨੇ ਆ।
ਹਾਂ ਬਈ, ਮਾੜੀ ਮੋਟੀ ਸਾਈਡ ਤੋਂ ਆ। ਬੋਲੋ ਬਾਈ। ਹੈਂ?
ਉਹ ਬਾਈ ਨੂੰ ਪਤਾ ਹੀ ਆ ਆਪੇ।
350 ਯਾਰ, 350, 60, 65, 365 ਰੁਪਏ। ਬੋਲਣਾ ਬਾਈ ਜੀ ਨੇ। 365 ਰੁਪਏ ਬਾਬਾ, ਕਿੱਥੇ ਜਾਣੀ ਹੈ? ਪੰਜ ਨਹੀਂ ਜਾਊ ਜੀ।
ਲਓ ਜੀ, 365 ਇਹ ਵੀ ਹੋ ਗਈ। ਪਹਿਲੀ ਟਰਾਲੀ ਵੀ 365, ਦੂਜੀ 400 ਤੇ ਤੀਜੀ ਫੇਰ 365 ਰੁਪਏ ਲੱਗ ਗਈ ਜੀ। ਤੇ ਇੱਕ ਨਗ ਰਹਿ ਗਿਆ ਜੀ ਬਸ, ਉਹ ਦੇਖਦੇ ਆ ਕਿੱਥੋਂ ਕੁ ਤੱਕ ਜਾਂਦਾ ਜੀ। ਲਾਸਟ ਨਗ ਜੀ, ਕਿਉਂਕਿ ਚੌਥਾ ਨਗ ਸਿਰਫ ਰਹਿ ਗਿਆ ਜੀ। ਮੌਸਮ ਖਰਾਬ ਕਰਕੇ ਬਈ 3, 2, 4 ਜਾਂ 5 ਕੁ ਨਗ ਹੀ ਆਉਂਦੇ ਆ ਜਦੋਂ ਮੌਸਮ ਥੋੜ੍ਹਾ ਜਿਹਾ ਖੁੱਲੂਗਾ। ਇੱਕ ਜਿਹੜਾ ਝੋਨੇ ਦਾ ਸੀਜ਼ਨ ਚੱਲਦਾ ਕਰਕੇ ਥੋੜ੍ਹਾ, ਤਾਂ ਕਰਕੇ ਜਿਹੜੀ ਦਿੱਕਤ ਆਉਂਦੀ ਆ। ਲਓ ਜੀ, ਲਾਸਟ ਨਗ ਰਹਿ ਗਿਆ। ਇਹ ਤੂੜੀ ਬਈ 13-14 ਕੁਇੰਟਲ ਹੋਊਗੀ, ਵੱਡਾ ਨਗ ਆ।
ਆ ਚੱਲੂਗੀ ਆ ਦੇ ਰੱਖ ਜਾਊਗਾ। ਤੂੜੀ ਚੰਗੀ ਸਾਰਿਆਂ ਨਾਲੋਂ।
ਆਹ ਦੇਖੋ, ਸਿਰਾ ਤੂੜੀ ਹੈ ਜੀ, ਸਿਰਾ ਕੁਆਲਿਟੀ ਹੈ ਜੀ।
ਦੋ ਨੰਬਰ ਤਾਂ ਨਹੀਂ ਰੱਖਦਾ ਫਿਰ ਸਿਰਾ ਹੀ। ਬੋਲੋ ਜੀ।
ਕਰ ਦੋ ਆਪ ਹੀ ਸ਼ੁਰੂ।
ਦੇ ਦਈਏ
ਦੇ ਦੋ।
365 ਰੁਪਏ ਬਈ। ਉਹ ਚੰਗਾ ਭਰਾਵਾ ਲੈ ਹੈ ਨੀ ਗਾ ਕੋਈ ਹੈ।
ਸਿੱਧਾ ਹੀ ਕਹਿਤਾ।
ਇਹ ਤਾਂ ਮਨਾਇਆ ਮਾਂ, ਤੂੰ ਐ ਕਰੀ ਜਾਂਦਾ। ਵੇਖ ਰੱਬ ਨੂੰ ਉੱਤੇ।
ਉਹ ਫਿਰ ਹਾਂ ਤਾਂ ਕੋਈ ਨਹੀਂ ਉਹ ਥੋੜੀ ਨਾ ਤੂੜੀ ਜ਼ਿਆਦਾ 40 15।
ਜਾਇਜ਼ ਭਾ ਲੱਗਾ ਲੈ ਜਾ। ਉਹੀ ਤਾਂ ਗੱਲ ਹੈ, ਤੂੰ ਵੇਖ ਬੋਲ।
ਇਹ ਤਾਂ ਮੈਂ ਲੈ ਜਾਂਦਾ।
ਲਓ ਜੀ, 365 ਰੁਪਏ ਲੱਗੀ ਸੀ ਬਾਈ ਟਰਾਲੀ ਤੇ। ਬਾਈ ਕਹਿੰਦਾ ਵੀ ਨਹੀਂ ਵੇਚਣੀ, ਰੇਟ ਜਿਹੜਾ ਥੋੜਾ ਲੱਗਿਆ। ਬਾਈ ਕਹਿੰਦਾ ਤੂੜੀ ਮੇਰੀ ਚੰਗੀ ਆ ਤੇ ਰੇਟ ਜਿਹੜਾ ਮੇਰਾ ਥੋੜਾ ਲੱਗਾ, ਜਿਹਦੇ ਕਰਕੇ ਥੋੜੀ ਦਿੱਕਤ ਆ ਰਹੀ ਆ।
ਤੂੜੀ ਬਹੁਤ ਸਾਫ ਹੈ।
ਲਓ ਜੀ, 70 ਤੇ ਆ ਗਿਆ ਬਾਈ। 5 ਰੁਪਏ ਕਹਿੰਦਾ ਬਾਈ, ਕਹਿੰਦਾ ਹੋਰ ਵਧਾ ਦੇ। ਤੇ ਆ ਇੰਨੇ ਕੁ ਨਗ ਆਏ ਸੀ ਬਾਈ, ਚਾਰ ਕੁ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ। ਵੀਡੀਓ ਤੇ ਆਪਣੀ ਤੇ ਲਾਜ਼ਮੀ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਮਿਲਦੇ ਹਾਂ ਜੀ 12 ਕੁ ਵਜੇ ਬਾਸਪਤੀ ਦੀ ਬੋਲੀ ਤੇ।